ਹਾਂਜੀ ਮੌੜ ਸਾਹਿਬ, ਕੀ ਕਹੋਗੇ? ਅੱਜ ਤੁਸੀਂ ਅ, ਸੱਦੋ ਪਿੰਡ ਕੁੜੀਆਂ ਦਾ ਵਿਆਹ ਕੀਤਾ ਜਾ ਰਿਹਾ, ਉੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਬਾਬਾ ਕੁਲਵਿੰਦਰ ਸਿੰਘ ਜੀ ਅਤੇ ਸਾਡੀ ਭੈਣ ਅਮਨਦੀਪ ਕੌਰ ਜੀ, ਜੋ ਕਿ ਅਸੀਂ ਪਿੰਡ ਸੱਦੋਵਾਲ ਦੇ ਵਿੱਚ ਖੜ੍ਹੇ ਹਾਂ, ਸਾਨੂੰ ਅੱਜ ਆ ਕੇ ਇੱਥੇ ਬਹੁਤ ਵਧੀਆ ਲੱਗਿਆ। ਸਮੁੱਚੀਆਂ ਗ੍ਰਾਮ ਪੰਚਾਇਤਾਂ, ਸਮੂਹ ਨਗਰ ਨਿਵਾਸੀ, ਜੋ ਦੋ ਗਰੀਬ ਲੜਕੀਆਂ ਦਾ ਸ਼ਾਦੀ ਕੀਤੀ ਗਈ ਹੈ, ਵੀ ਇਹਦੇ ਨਾਲ ਮਨ ਖੁਸ਼ ਹੁੰਦਾ, ਕਿਉਂਕਿ ਆਪਾਂ ਦੇਖਿਆ ਗਾ ਵੀ ਇਹੋ ਜਿਹੇ ਕੰਮ ਹਰੇਕ ਦੇ ਕਰਮਾਂ ਦੇ ਵਿੱਚ ਨਹੀਂ ਹੁੰਦੇ। ਇਹ ਕੋਈ ਕੋਈ ਬੰਦਾ ਹੀ ਕਰ ਸਕਦਾ। ਜਦੋਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਐਡਾ ਵੱਡਾ ਪ੍ਰੋਗਰਾਮ ਪਿੰਡ ਦੇ ਵਿੱਚ ਹੋ ਰਿਹਾ, ਛੋਟਾ ਜਿਹਾ ਪਿੰਡ ਆ ਸੱਦੋਵਾਲ, ਜੋ ਕਿ ਹਲਕਾ ਮਹਿਲ ਕਲਾਂ ਦਾ ਆਪਾਂ ਦੇਖਿਆ ਇੱਕ ਛੋਟਾ ਜਿਹਾ ਪਿੰਡ ਆ, ਪਰ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਸੀ ਜੋ ਸਾਡੀ ਭੈਣ ਨੇ ਅਤੇ ਬਾਬਾ ਕੁਲਵਿੰਦਰ ਜੀ ਨੇ ਕਰਾਇਆ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਅਸੀਂ ਤਾਂ ਕਹਿੰਦੇ ਹਾਂ ਇਹੋ ਜਿਹੇ ਪ੍ਰੋਗਰਾਮ ਪਿੰਡ ਪਿੰਡ ਹੋਣੇ ਚਾਹੀਦੇ ਆ। ਅਸੀਂ ਤਾਂ ਜੇ ਇਹ ਵੀ ਆਪਣੇ ਜਦੋਂ ਬੋਲ ਰਹੇ ਸੀ, ਸਾਰੀਆਂ ਸੰਗਤਾਂ ਨੂੰ ਕਿਹਾ ਵੀ ਜਿਵੇਂ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ ਨਾ, ਵੀ ਸਾਰਿਆਂ ਨੂੰ ਆਪਾਂ ਨੂੰ ਵੱਧ ਤੋਂ ਵੱਧ ਇਸ ਸਮੁੱਚੀ ਟੀਮ ਦੀ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਜੇ ਐਤਕੀ ਨਾ ਦੋ ਲੜਕੀਆਂ ਦਾ ਸ਼ਾਦੀ ਇੱਥੇ ਕਰੀ ਹੈ, ਅਗਲੀ ਵਾਰ ਇਹ ਇੱਥੇ ਗਿਆਰਾਂ ਲੜਕੀਆਂ ਦੀ ਸ਼ਾਦੀ ਕਰਨ ਵੀ। ਇਸ ਲਈ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹ ਸਮੁੱਚੀ ਟੀਮ ਬਾਬਾ ਕੁਲਵਿੰਦਰ ਸਿੰਘ ਤੇ ਭੈਣ ਅਮਨਦੀਪ ਕੌਰ ਦਿਨ ਦੁੱਗਣੀ ਰਾਤ ਚੌ- ਚੌਗੁਣੀ ਇਸ ਤਰ੍ਹਾਂ ਲੜਕੀਆਂ ਦੇ ਵਿਆਹ ਕਰਦੇ ਰਹਿਣ। ਇੰਨਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਦੋ ਕੁੜੀਆਂ ਦੇ ਜਿਹੜੇ ਵਿਆਹ ਦਾ ਕਾਰਜ ਰੱਖਿਆ ਗਿਆ ਸੀਗਾ, ਸੰਪੂਰਨ ਹੋਇਆ ਜੀ, ਹਨਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਆਪਣੇ ਇਸ ਪਿੰਡ ਦੀ ਪੰਚਾਇਤ, ਸਾਡੇ ਸਰਪੰਚ ਸਾਹਿਬ ਭਾਈ ਸੁਖਜਿੰਦਰ ਸਿੰਘ ਜੀ, ਜੋ ਇਸ ਵਕਤ ਮੌਜੂਦਾ ਸਰਪੰਚ ਸਾਹਿਬ ਨੇ, ਇਹਨਾਂ ਦਾ ਬਹੁਤ ਵਧੀਆ ਸਹਿਯੋਗ, ਇਹਨਾਂ ਨਾਲ ਗੱਲਬਾਤ ਕੀਤੀ ਮੈਂ ਅਤੇ ਭੈਣ ਅਮਨਦੀਪ ਕੌਰ ਨੇ, ਜੋ ਰਲ ਮਿਲ ਕੇ ਅਸੀਂ ਕਾਰਜ ਆਰੰਭ ਕੀਤਾ ਸੀਗਾ। ਸੋ ਬਹੁਤ ਵਧੀਆ ਇਹਨਾਂ ਨੇ ਸਹਿਯੋਗ ਦਿੱਤਾ, ਸਾਥ ਦਿੱਤਾ ਪਿੰਡ ਦੀ ਪੰਚਾਇਤ ਨੇ, ਨਗਰ ਨੇ, ਸਾਰੇ ਨੇ। ਸੋ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਪੰਚ ਸਾਹਿਬ ਦਾ, ਸਾਡੀ ਪੰਚਾਇਤ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਸਾਡੀ ਸਾਡੀ ਟੀਮ ਵੱਲੋਂ। ਜੋ ਇਸੇ ਤਰ੍ਹਾਂ ਨਾਲ ਵੱਧ ਤੋਂ ਵੱਧ ਸਹਿਯੋਗ ਦੇਣ, ਸਤਿਗੁਰੂ ਜੀ ਨਾਲ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਤੇ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਹੋਏ ਅੱਗੇ ਵਾਸਤੇ ਇਹ ਤੋਂ ਵੱਧ ਚੜ੍ਹ ਕੇ ਸੇਵਾ ਕਰਵਾਉਣ। ਜੋ ਸਾਡੇ ਸਤਿਕਾਰਯੋਗ ਜੋ ਬਰਨਾਲੇ ਦੇ ਆਏ ਸਨ ਸੇਵਾਦਾਰ ਮੋਹਨ ਸਿੰਘ ਜੀ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੀ ਸਮੁੱਚੀ ਪੰਚਾਇਤ ਦਾ ਧੰਨਵਾਦ। ਸੋ ਇਹਨਾਂ ਕੁਝ ਕਹਿੰਦੇ ਹੋਏ ਖਿਮਾ ਜਾਚਕਾਂ ਜਿਹੜੀਆਂ ਸਾਡੀਆਂ ਟੀਮਾਂ ਦੇ ਵਿੱਚ ਲੈ ਕੇ ਨਾਲ ਪਹੁੰਚੇ ਨੇ, ਸੋ ਸੇਵਾ ਦੇ ਵਿੱਚ ਪਹੁੰਚੇ ਨੇ, ਹਾਜ਼ਰ ਹੋਏ ਨੇ, ਬਹੁਤ ਵਧੀਆ ਧੰਨਵਾਦ, ਸਹਿਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ, ਅੱਜ ਕੁੜੀਆਂ ਦੇ ਕਾਰਜ ਤੇ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਇਹ ਸਾਰਿਆਂ ਦਾ ਬਹੁਤ ਧੰਨਵਾਦ। ਮੇਰੇ ਵੱਲੋਂ ਬਾਬਾ ਕੁਲਵਿੰਦਰ ਸਿੰਘ ਜੀ ਅਤੇ ਭੈਣ ਅਮਨਦੀਪ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਧੀਆ ਉਪਰਾਲਾ ਕੀਤਾ। ਇਸ ਤਰ੍ਹਾਂ ਦੇ ਉਪਰਾਲੇ ਆਪਾਂ ਨੂੰ ਕਰਨ ਵਾਲਿਆਂ ਦਾ ਸਾਥ ਦੇਣਾ ਚਾਹੀਦਾ, ਤਾਂ ਉਹਨਾਂ ਦਾ ਹੌਸਲਾ ਵੱਧ ਸਕੇ, ਇਹ ਗਾਹਾਂ ਵਾਸਤੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਇਸ ਤਰ੍ਹਾਂ ਦੇ ਕਾਰਜ ਵਿੱਢੇ ਜਾਣ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ, ਵਿਆਹ ਹੋਏ ਨੇ ਅੱਜ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਵਧੀਆ ਉਪਰਾਲਾ ਜੀ ਸਾਡੇ ਬਾਬਾ ਜੀ ਕੁਲਵਿੰਦਰ ਸਿੰਘ ਜੀ, ਸਾਡੀ ਭੈਣ ਅਮਨਦੀਪ ਕੌਰ, ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਉਪਰਾਲਾ ਕੀਤਾ। ਅੱਗੇ ਤੋਂ ਆਉਂਦੇ ਸਾਲ ਨੂੰ ਅਸੀਂ ਫੇਰ ਦੁਬਾਰੇ ਜਿਹੜਾ ਗਿਆਰਾਂ ਕੁੜੀਆਂ ਦੇ ਵਿਆਹ ਵੱਧ ਤੋਂ ਵੱਧ ਚੜ੍ਹ ਵੱਧ ਕੇ ਅਸੀਂ ਬਹੁਤ ਕਰਾਂਗੇ। ਸੋ ਇੰਨੀ ਕਹਿੰਦਾ ਹੋਇਆ ਤੁਹਾਨੂੰ ਇਜਾਜ਼ਤ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹੋਗੇ, ਅੱਜ ਪਿੰਡ ਸੱਦੋਵਾਲ ਦੇ ਵਿੱਚ ਕੁੜੀਆਂ ਦੇ ਵਿਆਹ ਦੇ ਕਾਰਜ ਰੱਖੇ ਗਏ ਨੇ, ਤੁਸੀਂ ਵੀ ਆਪਣਾ ਸਹਿਯੋਗ ਪਾਇਆ ਔਰ ਹਾਜ਼ਰੀ ਲਵਾ ਰਹੇ ਹੋ, ਕੀ ਕਹੋਗੇ?
ਜੀ ਜੀ ਸਾਡੀ ਫਾਊਂਡੇਸ਼ਨ ਦਾ ਨਾਮ ਹੈ ਜੀ ਸ਼੍ਰੀ ਦੁਰਗਾ ਸਪਤਸ਼ਤੀ ਚੰਡੀ ਮੰਦਿਰ ਫਾਊਂਡੇਸ਼ਨ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਸਿਟੀ ਅਮਲੋਹ ਜੀ। ਤੇ ਮੈਂ ਹੈਗਾ ਜੀ ਫਾਊਂਡੇਸ਼ਨ ਦਾ director, board of director the chairman Jaidev Lakhwinder Khanaura. ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ, ਇਹ ਉਪਰਾਲਾ ਕਰ ਰਹੇ ਨੇ, ਗਰੀਬ ਕੁ- ਕੁੜੀਆਂ ਦਾ ਵਿਆਹ ਹੈ ਜੋ।
ਕੀ ਕਹੋਗੇ, ਜਿਵੇਂ ਕਿ ਆਪਾਂ ਕਹਿੰਦੇ ਕਿ ਚਿੜੀਆਂ ਚਿੜੀਆਂ ਚੂਚਦੇ ਮੈਂ ਕਹਿੰਦੇ ਜੀ, ਆਪਾਂ ਕੁੜੀਆਂ ਦਾ ਜਿਹੜਾ ਵਿਆਹ ਦਾ ਕਾਰਜ ਹੈ ਸਭ ਤੋਂ ਇੱਕ ਉੱਤਮ ਕਾਰਜ ਮੰਨਿਆ ਗਿਆ ਜੀ, ਹਨਾ, ਜਿਹਦੇ ਵਿੱਚ ਹਰ ਵਿਅਕਤੀ ਚੜ੍ਹ ਵੱਧ ਕੇ ਸਹਿਯੋਗ ਕਰਦਾ, ਤੁਸੀਂ ਵੀ ਕੀਤਾ ਨਾ, ਕੀ ਕਹੋਗੇ?
ਜੀ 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 ਤੇ ਅਸੀਂ ਅੱਗੇ ਨੂੰ ਵੀ ਇਹਨਾਂ ਦਾ ਸਹਿਯੋਗ ਕਰਾਂਗੇ ਤੇ ਜੋ ਇਹਨਾਂ ਦੀ ਕਮੀ ਪੇਸ਼ੀ ਰਹੀ ਹੈ ਮੈਨੇਜਮੈਂਟ ਦੀ ਜਾਂ ਕਿਸੇ ਵੀ ਕਾਰਨ, ਉਹ ਅੱਗੇ ਨੂੰ ਅਸੀਂ ਇਹਨਾਂ ਦਾ ਸੁਧਾਰ ਵੀ ਕਰਾਂਗੇ ਤੇ ਇਹਨਾਂ ਨੂੰ ਵਧੀਆ ਆਪਣੇ ਮੈਨੇਜਮੈਂਟ ਵਾਲੇ ਮੈਂਬਰ ਵੀ ਦੇਵਾਂਗੇ ਤੇ ਅੱਗੇ ਨੂੰ ਇਹ ਵੱਧ ਚੜ੍ਹ ਕੇ ਵਧੀਆ ਤਰੀਕੇ ਨਾਲ ਕੰਮ ਕਰ ਸਕਣ ਤੇ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਕੀ ਕਹੋਗੇ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਹਨਾ, ਜਦੋਂ ਕਦੇ ਇਸ ਤਰ੍ਹਾਂ ਦੇ ਕਾਰਜ ਹੁੰਦੇ ਨੇ ਪੰਜਾਬੀ ਚੜ੍ਹ ਵੱਧ ਕੇ ਸਹਿਯੋਗ ਕਰਦੇ ਨੇ ਜੀ, ਹਨਾ, ਕੀ ਕਹੋਗੇ ਹੋਰ ਲੋਕਾਂ ਲਈ ਜੀ?
ਜੀ ਹਾਂਜੀ ਜੀ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਹਿਯੋਗ ਕਰਨਾ ਚਾਹੀਦਾ ਹੈ, ਕਿਉਂਕਿ ਆਪਾਂ ਅਨੇਕਾਂ ਪ੍ਰਕਾਰ ਦੇ ਲੰਗਰ ਲਾਉਂਦੇ ਹਾਂ ਤੇ ਅਨੇਕਾਂ ਪ੍ਰਕਾਰ ਦੇ ਆਪਾਂ ਜੇ ਮਤਲਬ ਬਿਮਾਰ ਹੋ ਜਾਂਦੇ ਹਾਂ ਤਾਂ ਆਪਣਾ ਲੱਖਾਂ ਰੁਪਏ ਖਰਚਾ ਹੋ ਜਾਂਦਾ।
ਹੂੰ
ਇਸ ਕਰਕੇ ਦਾਨ ਪੁੰਨ ਵੀ ਕਰਨਾ ਚਾਹੀਦਾ। ਜੇ ਥੋੜ੍ਹੇ ਥੋੜ੍ਹੇ ਦਾਨ ਨਾਲ, ਆਪਣੇ ਦਾਨ ਨਾਲ ਕਿਸੇ ਦਾ ਕੋਈ ਬੜਾ ਕਾਰਜ ਸਿੱਧ ਹੋ ਜਾਂਦਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਜੀ ਬਾਬਾ ਜੀ ਕਰਮਜੀਤ ਸਿੰਘ ਖਾਲਸੇ ਵਾਲਿਆਂ ਦਾ ਜੀ, ਬੀਬੀ ਅਮਨਦੀਪ ਕੌਰ ਦਾ ਜੀ, ਪਿੰਡ ਸੱਦੋਵਾਲ ਵਿਖੇ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਸਾਨੂੰ ਬੜਾ ਵਧੀਆ ਲੱਗਿਆ। ਤੇ ਸਾਡੀ ਟੀਮ ਦੇ ਜੋ ਵਰਕਰ ਮੈਂਬਰ ਆਏ ਨੇ ਜੀ ਨਾਲ, ਤੇ ਅਮਲੋਹ ਤੋਂ ਜ਼ਿਲ੍ਹਾ ਪ੍ਰਧਾਨ ਸੁਮਿਤ ਮਿੱਤਲ ਜੀ ਫਤਿਹਗੜ੍ਹ ਜ਼ਿਲ੍ਹੇ ਦੇ ਪ੍ਰਧਾਨ ਨੇ, ਤੇ ਯੂਥ ਵਿੰਗ ਦੇ ਪ੍ਰਧਾਨ ਹੈਗੇ ਨੇ ਸਾਡੇ ਮਰੇਲਕੋਟਲੇ ਤੋਂ ਹਾਂ ਗੁਰਸੇਵਕ ਸਿੰਘ ਜੀ, ਤੇ ਸੁਧਾਰ ਤੋਂ ਹੈਗੇ ਨੇ ਗੁਰ ਆਪਣੇ ਹਰਜੀਤ ਜੀ, ਇੰਦਰਪਾਲ ਜੀ, ਤੇ ਆਪਣੇ ਮਹਿਲ ਕਲਾਂ ਤੋਂ ਹੈਗੇ ਨੇ ਜੀ ਰਜਿੰਦਰ ਜੀ, ਆਪਣੇ ਰਵਿੰਦਰ ਜੀ, ਤੇ ਉਹ ਤੋਂ ਬਾਅਦ ਆਪਣੇ ਸਾਰੇ ਜ਼ਿਲ੍ਹੇ ਵਾਲੇ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਆਲੇ ਦੁਆਲੇ ਦੇ ਪ੍ਰਧਾਨ ਨੇ ਉਹ ਸਾਰੇ ਇੱਥੇ ਮੌਜੂਦ ਨੇ ਜੀ।
ਅਸਾਂ ਕੀ ਕਹੋਗੇ ਲੋਕਾਂ ਨੂੰ ਕਿ ਇੱਦਾਂ ਦੇ ਜਿਹੜੇ ਕਾਰਜ ਨੇ ਕ- ਹਮੇਸ਼ਾ ਕਰਦੇ ਰਹਿਣਾ ਚਾਹੀਦਾ ਜੀ?
ਤੇ ਸਾਰੀਆਂ ਜਿੰਨੀਆਂ ਵੀ ਆਪਣੇ ਫਾਊਂਡੇਸ਼ਨ, ਐਨ ਜੀ ਓ ਜਾਂ ਸੁਸਾਇਟੀਆਂ ਜੋ ਬਣੀਆਂ ਹੋਈਆਂ ਨੇ, ਇੱਕ ਦੂਜੇ ਦਾ ਸਹਿਯੋਗ ਕਰਨ ਤਾਂ ਕਿ ਵੱਧ ਚੜ੍ਹ ਕੇ ਇਹ ਕੰਮ ਵਧੀਆ ਤਰੀਕੇ ਨਾਲ ਹੋ ਸਕੇ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਮਿਤ ਮਿੱਤਲ ਹੈ ਜੀ। ਸਾਡੀ ਫਾਊਂਡੇਸ਼ਨ ਨਾਮ ਹੈ ਵਾ ਸ਼੍ਰੀ ਦੁਰਗਾ ਸ਼ਬਦ ਚੰਡੀ ਮੰਦਰ ਫਾਊਂਡੇਸ਼ਨ ਜੀ।
ਹੂੰ ਕੀ ਕਹੋਗੇ ਅੱਜ ਪਿੰਡ ਸੱਦੋਵਾਲ ਦੇ ਵਿੱਚ ਜਿਹੜੇ ਕੁੜੀਆਂ ਦੇ ਕਾਰਜ ਕੀਤੇ ਜਾ ਰਹੇ ਆ ਹਨਾ, ਤਾਂ ਕੀ ਕਹੋਗੇ ਉਹਨਾਂ ਲਈ?
ਇਹ ਬਹੁਤ ਵਧੀਆ ਕੰਮ ਹੈ ਜੀ। ਦੇਖੋ, ਧੀਆਂ ਦਾ ਜਿਹੜਾ ਵਿਆਹ ਹੈ, ਜਿਹੜਾ ਸਭ ਤੋਂ ਉੱਤਮ ਦਾਨ ਕਿਹਾ ਗਿਆ, ਉਹ ਧੀਆਂ ਦਾ ਵਿਆਹ ਦਾ ਦਾਨ ਹੈ ਜੀ। ਤੇ ਮੈਂ ਤਾਂ ਇਹ ਕਹਿਣਾ, ਸਾਰਿਆਂ ਨੂੰ ਅਪੀਲ ਕਰਦਾ, ਆਪਣੇ ਇੱਥੇ ਹਲਕੇ ਦੇ ਲੋਕਾਂ ਨੂੰ ਵੀ ਤੇ ਆਪਣੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਮੈਂ ਪ੍ਰਧਾਨ ਹਾਂ, ਉੱਥੇ ਦੇ ਹਲਕੇ ਦੇ ਲੋਕਾਂ ਨੂੰ ਵੀ ਕਹਿਣਾ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਆਪਾਂ ਨੂੰ ਇਹੋ ਜਿਹਾ ਦਾਨ ਆਪਣੇ ਕੁਝ ਕੁਝ ਪੈਸਾ ਕੱਢ ਕੇ ਵੀ ਆਪਾਂ ਇਹ ਕਾਰਜ ਫਤਿਹ ਕਰ ਸਕਦੇ ਆ ਜੀ। ਬਾਕੀ ਗੁਰੂ ਸਾਹਿਬ ਦੀ ਧਰਤੀ ਹੈ ਜੀ, ਸਾਰਾ ਕੁਝ ਜੋ ਵੀ ਆਪਾਂ ਚੰਗੇ ਕਾਰਜ ਵੱਲ ਚੱਲਾਂਗੇ, ਉਹ ਫਤਿਹ ਹੀ ਫਤਿਹ ਹੈ ਜੀ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕੀ ਕਹੋਗੇ ਅੱਜ ਦੀ ਪਿੰਡ ਸੱਦੋਵਾਲ ਦੇ ਵਿੱਚ ਕਾਰਜਾਂ ਦੇ ਸ਼ਾਮਲ ਹੋਏ ਹੋ, ਕੀ ਕਹੋਗੇ?
ਅੱਜ ਅਸੀਂ ਸਤਿ ਸ੍ਰੀ ਚੰਡੀ ਮੰਦਰ ਫਾਊਂਡੇਸ਼ਨ ਵੱਲੋਂ ਪੂਰੀ ਟੀਮ, ਸਾਡੇ ਡਾਇਰੈਕਟਰ ਸਾਹਿਬ ਸ੍ਰੀ ਜੈਦੇਵ ਲਖਵਿੰਦਰ ਖਨੌੜਾ ਜੀ, ਉਹਨਾਂ ਦੇ ਨਾਲ ਪਹੁੰਚੇ ਹਾਂ ਜੀ। ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਇਹ ਕਾਰਜ ਨੇ, ਸਾਨੂੰ ਇਕੱਲੇ ਦਾ ਨਹੀਂ ਕਾਰਜ ਜੀ, ਇਹ ਸਾਰਿਆਂ ਨੂੰ ਰਲ ਮਿਲ ਕੇ ਕਾਰਜ ਕਰਨੇ ਚਾਹੀਦੇ। ਬਾਬਾ ਕੁਲਵਿੰਦਰ ਸਿੰਘ ਜੀ ਨੇ ਤੇ ਸਾਡੀ ਭੈਣ ਅਮਨਦੀਪ ਕੌਰ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਿਆ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਜਦੋਂ ਲੋਕਡਾਊਨ ਲੱਗਿਆ, ਉਹਦੇ ਵਿੱਚ ਵੀ ਲੋਕਾਂ ਦਾ ਬਹੁਤ ਮਤਲਬ ਕਿ ਨੁਕਸਾਨ ਹੋਇਆ, ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਦਿੱਤਾ, ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜੋ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਨੇ, ਉਹਨਾਂ ਦੇ ਵਿਆਹਾਂ ਵਿੱਚ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਹਿਯੋਗ ਦੇਣਾ ਚਾਹੀਦਾ ਜੀ।